ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ ਅੱਜ ਦਾ ਜੋ ਤੁਸੀਂ ਇਹ ਕਰ ਰਹੇ ਹੋ ਸਾਰਾ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਿਸਾਬ ਨਾਲ ਅੱਜ ਤਕਰੀਬਨ ਆਪਣੇ ਪਿੰਡ ਦੁਸਾਂਝਾਂ ਦੇ ਜਿੰਨੇ ਵੀ ਨੌਜਵਾਨ ਇੱਥੇ ਆਏ ਆ, ਇਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੈ। ਤੇ ਬਾਕੀ ਅਸੀਂ ਪਹਿਲਾਂ ਵੀ ਮਿੱਟੀ ਲੈ ਕੇ ਗਏ ਸੀ ਕਾਂ ਵਾਲੇ ਪੱਤਨ ਤੇ ਦਰਿਆ ਤੇ ਜੀ, ਤੇ ਉੱਥੇ ਇਹਨਾਂ ਦੀ ਸਾਨੂੰ ਰਾਤ ਕਾਲ ਆਈ ਹੈ, ਕਹਿੰਦੇ ਵੀ ਜਿਹੜੇ ਹਾਲਾਤ ਹੈ ਉਹ ਬੜੇ ਨਾਜ਼ੁਕ ਆ। ਉਹ ਜਿਹੜਾ ਪਾਣੀ ਦਾ ਵਹਾਅ ਆ ਉਹ ਦਰਿਆ ਛੱਡ ਕੇ ਆਪਣਾ ਤੇ ਬੰਨ੍ਹ ਵੱਲ ਨੂੰ ਆ ਗਿਆ ਜੀ। ਉਹ ਹੁਣ ਲੋਕਾਂ ਦੀਆਂ ਜ਼ਮੀਨਾਂ ਢਾਹ ਕੇ ਤੇ ਦਰਿਆ ਜਿਹੜਾ ਬੰਨ੍ਹ ਨੂੰ ਖੋਰ ਪਾ ਰਿਹਾ ਤੇ ਉਹ ਬੰਨ੍ਹ ਜਿਹੜਾ ਸਾਰਾ ਹੀ ਖੁਰਦਾ ਜਾ ਰਿਹਾ। ਤੇ ਰਾਤ ਬੰਦੇ ਆਪਣੇ ਪ੍ਰਧਾਨ ਹੋਣੀ ਵੀ ਜਾ ਕੇ ਦੇਖ ਕੇ ਹਾਲਾਤ ਜੀ ਮੌਕੇ ਦੇ। ਉਸ ਦੇ ਸੰਬੰਧ ਵਿੱਚ ਅਸੀਂ ਅੱਜ ਦੁਬਾਰਾ ਫੇਰ ਮਿੱਟੀ ਲੈ ਕੇ ਚੱਲੇ ਹਾਂ ਉੱਥੇ 20-25 ਟਰਾਲੀਆਂ। ਤੇ ਬਾਕੀ ਜੀ ਇਹ ਆਪਣਾ ਮੁੰਡਾ ਨਾਲ ਕੁਲਦੀਪ ਸਿੰਘ ਤੇ ਸਾਨੂੰ ਮੰਗਲ ਸਿੰਘ, ਇਹ ਵੀਰੇ ਨੇ ਸਾਨੂੰ 10,000 ਰੁਪਏ ਦਿੱਤਾ ਵਾ ਤੇਲ ਵਾਸਤੇ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਦੂਜੀ ਗੱਲ, ਆਪਣਾ ਇਹ ਪੰਜਾਬ ਹੈ, ਅਸੀਂ ਤਾਂ ਜੀ ਬਾਹਰਲੇ ਮੁਲਕਾਂ ਜਾ ਜਾ ਕੇ, ਅਸੀਂ ਤਾਂ ਵੀ ਜਿੰਨੇ ਸਟੇਟਾਂ 'ਚ ਜਾ ਜਾ ਕੇ ਅਸੀਂ ਤਾਂ ਮਦਦ ਕੀਤੀ ਹੈ। ਇਹ ਤਾਂ ਫੇਰ ਆਪਣਾ ਪੰਜਾਬ ਪ੍ਰਧਾਨ ਆ ਇੱਧਰਲਾ, ਦੂਜਾ ਨਾਲ ਮਾਲਵਾ ਖੇਤਰ ਆ ਤੇ ਦੁਆਬਾ ਖੇਤਰ, ਅਸੀਂ ਮਦਦ ਜ਼ਰੂਰ ਕਰਾਂਗੇ। ਤੇ ਜਿੰਨੇ ਵੀਰ ਇੱਥੇ ਆਏ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਗਾਂਹ ਨੂੰ ਵੀ ਜੇ ਲੋੜ ਪਈ ਤਾਂ ਬਾਈ ਜੀ ਅਸੀਂ ਅੱਗੇ ਤੋਂ ਵੀ ਲੈ ਕੇ ਜਾਵਾਂਗੇ ਮਿੱਟੀ। ਜਿਵੇਂ ਕੱਲ ਸਾਨੂੰ ਉਹਨਾਂ ਦਾ ਫੋਨ ਆਇਆ ਤੇ ਤੁਸੀਂ ਨਾਲ ਹੀ ਅੱਜ ਤਿਆਰੀ ਕਰ ਲਈ, ਤੇ ਜੇ ਗਾਂਹ ਨੂੰ ਵੀ ਲੋੜ ਆ ਤਾਂ ਅਸੀਂ ਫੇਰ ਲੈ ਕੇ ਜਾਵਾਂਗੇ।
ਕਿੰਨੀਆਂ ਕੁ ਟਰਾਲੀਆਂ ਅੰਦਾਜ਼ਾ ਤੁਸੀਂ ਪਾ ਦਿਓਗੇ?
10 ਟਰਾਲੀਆਂ ਅਸੀਂ ਪਹਿਲਾਂ ਲੈ ਕੇ ਗਏ ਆ ਜੀ।
ਤੇ
ਅੱਜ 15 ਤੋਂ 20 ਟਰਾਲੀਆਂ ਅੱਜ ਲੈ ਕੇ ਜਾਵਾਂਗੇ। ਜਿੰਨੀ ਹੋਰ ਵੀ ਮਦਦ ਦੀ ਲੋੜ ਪਈ, ਅਸੀਂ ਤਹਿ ਦਿਲੋਂ ਉਹਨਾਂ ਦਾ ਨਾਲ ਪੂਰਾ ਆਪਦੇ ਮਨੋਂ ਧਨੋਂ ਨਾਲ ਉਹਨਾਂ ਦੀ ਹੈਲਪ ਕਰਾਂਗੇ। ਬਾਕੀ ਪਰਮਾਤਮਾ ਭੀੜ ਕਿਸੇ ਤੇ ਮਾੜਾ ਸਮਾਂ ਲਿਆਵੇ ਨਾ, ਅਸੀਂ ਨਾਲ ਆ ਅੱਜ ਵੀ ਉਹਨਾਂ ਦੇ, ਆਪਦੇ ਪੰਜਾਬੀ ਭਰਾਵਾਂ ਦੇ, ਤੇ ਬੇਫਿਕਰ ਰਹਿਣ ਸਾਡੇ ਦੁਸਾਂਝਾਂ ਦੇ ਨੌਜਵਾਨ ਜਿੰਨੇ ਵੀ ਇੱਥੇ ਆਏ, ਅਸੀਂ ਸਾਰਿਆਂ ਦੀ ਧੰਨਵਾਦ ਕਰਦੇ ਆਂ। ਬਹੁਤ ਬਹੁਤ ਧੰਨਵਾਦ ਟਰੈਕਟਰ ਵਾਲੇ ਵੀਰਾਂ ਦਾ, ਜਿੰਨੇ ਅੱਗੇ ਵੀ ਲੈ ਕੇ ਗਏ, ਅੱਜ ਹੋਰ ਵੀ ਆਏ ਆ, ਬੜਾ ਧੰਨਵਾਦ ਕਰਦੇ ਆ ਜਿਹੜੇ ਪਹੁੰਚੇ ਸਾਡੇ ਕੋਲੇ, ਚਾਚੇ ਤਾਏ ਜਿੰਨੇ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਦਾਨੀ ਸੱਜਣਾਂ ਨੂੰ ਕੋਈ ਅਪੀਲ ਹੈ? ਦਾਨੀ ਸੱਜਣਾਂ ਨੂੰ ਕੋਈ?
ਦਾਨੀ ਸੱਜਣਾਂ ਨੂੰ ਅਪੀਲ ਹੈ ਵੀ ਜਿਹੜੇ ਹਜੇ ਕਿਸੇ ਨੇ ਸੇਵਾ ਨਹੀਂ ਕੀਤੀ, ਉਹ ਸਾਡੇ ਗੁਰਪ੍ਰੀਤ ਸਿੰਘ ਹੋਣੀ ਖੜੇ ਪ੍ਰਧਾਨ, ਇਹਨਾਂ ਨਾਲ ਸੰਪਰਕ ਕਰ ਸਕਦਾ ਜੀ।
ਉਸ ਤੋਂ ਬਾਅਦ ਡੀਜ਼ਲ ਦੀ ਸੇਵਾ ਕਰਕੇ ਆਉਣੀ ਹੈ ਜੀ, ਪੈਸੇ ਪਏ ਆ ਸਾਡੇ ਕੋਲੇ, ਤੇ ਇਸ ਤੋਂ ਬਾਅਦ ਡੀਜ਼ਲ ਲੈ ਕੇ ਜਾਵਾਂਗੇ, ਕਿਰਾਏ ਦੀ ਜਿੰਨੀ ਮਦਦ ਹੋਈ ਕਰਕੇ ਆਵਾਂਗੇ।
ਠੀਕ ਹੈ।